ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਸਾਂਝੀ ਕਰਨ ਲੱਗਾ ਵਾਂ ਤੁਹਾਡੇ ਨਾਲ, ਇਹ ਮੋਗੇ ਜ਼ਿਲ੍ਹੇ ਦੇ ਭਲੂਰ ਪਿੰਡ ਦੇ ਵਿੱਚੋਂ। ਭਲੂਰ ਪਿੰਡ ਆ ਜਿਹੜਾ ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਮਿੱਤਰੋ, ਤੇ ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ ਤੇ ਇੱਕ ਮੈਂਹ ਵਿਖਾਉਣੀ ਆ ਤੁਹਾਨੂੰ ਪੂਰੀ ਡਬਲ ਕੱਦ ਬਾਡੀ ਵਾਲੀ, ਵੱਡੀ ਉੱਚੀ ਲੰਮੀ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦਾ ਰੇਟ ਆ, ਸਾਰੀ ਗੱਲਬਾਤ ਆਪਾਂ ਭਰਾ ਦੇ ਨਾਲ ਕਰ ਲੈਂਦੇ ਆ। ਆਓ ਮਿਲਦੇ ਆ ਪਹਿਲਾਂ ਵੀਰ ਨੂੰ, ਫਿਰ ਇਹਦੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੀਰੇ?
ਠੀਕ ਠਾਕ, ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਬਾਈ?
ਹਾਂਜੀ, ਸਭ ਵਧੀਆ ਜੀ।
ਚਲੋ ਸ਼ੁਕਰ ਆ। ਅੱਛਾ ਵੀਰੇ, ਇੱਕ ਵਾਰੀ ਨਾਮ ਸਾਂਝਾ ਕਰ ਦਈਏ ਬਾਈ।
ਮੇਰਾ ਨਾਮ ਵਰਿੰਦਰ ਹੈ ਜੀ।
ਵਰਿੰਦਰ, ਸਨ ਆਫ ਵੀਰੇ ਜਸਵੰਤ ਸਿੰਘ।
ਹਾਂਜੀ। ਜਸਵੰਤ ਸਿੰਘ। ਹਾਂਜੀ।
ਅੱਛਾ ਵਰਿੰਦਰ ਵੀਰੇ, ਜਿਹੜੀ ਆਪਾਂ ਮੈਂਹ ਵੇਚਣੀ ਆ ਬਾਈ, ਇਹ ਕਿੰਨਵਾਂ ਸੂਆ ਸੂੰਦੀ ਹੈ ਵੀਰੇ?
ਇਹ ਤੀਜਾ ਸੂਆ ਸੂਣੀ ਹੈ ਜੀ।
ਤੀਜਾ ਸੂਆ ਇਹਨੇ ਸੂਣਾ ਐਤਕੀ।
ਹਾਂਜੀ ਹਾਂਜੀ, ਤੀਜਾ ਸੂਣਾ ਜੀ।
ਅੱਛਾ, ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਇਹ ਬਸ ਆਹ 5-7 ਦਿਨ ਹੈ ਜੀ।
5-7 ਦਿਨ ਹੀ ਲਊਗੀ।
ਹਾਂਜੀ, ਮਸਾਂ ਜੀ।
ਠੀਕ ਹੈ। ਅੱਛਾ ਵਰਿੰਦਰ ਬਾਈ, ਦੁੱਧ ਦਾ ਕੀ ਰਿਕਾਰਡ ਰਿਹਾ ਇਹਦਾ ਵੀਰੇ?
ਇਹਦਾ ਜੀ ਆਪਾਂ ਪਿਛਲੀ ਵਾਰੀ 12 ਲੀਟਰ ਤੋਂ ਉੱਪਰ ਚੋਇਆ।
12 ਲੀਟਰ ਤੋਂ ਉੱਪਰ ਉੱਪਰ ਆਪਾਂ ਚੋਇਆ ਹੋਇਆ।
ਹਾਂਜੀ ਹਾਂਜੀ।
ਠੀਕ ਹੈ, ਹੁਣ ਇਹ ਬਣਦੀ ਤਿਆਰ ਫਿਰ ਮੌਕੇ ਤੇ ਹੋ ਜਾਂਦੀ ਪਿਆ
ਹਾਂ, ਇਹ ਨਾ ਬਸ ਇਹਨਾਂ ਵੀ ਲਾਉਂਦੀ ਜਮਾਂ ਟਾਈਮ ਤੇ ਆ।
ਵੀ ਜਦੋਂ ਇਹਨੇ ਸੂਣ ਦੀ ਤਿਆਰੀ ਕਰ, ਹੁਣ ਮੰਨ ਲਓ ਉਦੋਂ ਪੂਰਾ ਭਰ ਲੈਣਾ ਲੇਵਾ।
ਬਸ ਹਾਂ, ਇੱਕ ਇੱਕ ਦੋ ਦਿਨ ਜਮਾਂ ਟਾਈਮ ਤੇ ਉਦੋਂ ਉਦੋਂ ਹਾਂ, ਉਦੋਂ ਪੂਰਾ ਲੇਵਾ ਭਰਦੀ ਹੈ ਜੀ।
ਠੀਕ ਹੈ, ਚਵਾਈ ਚਵੀ ਦੀ ਵੀਰੇ ਪੋਲੀ ਹੈ, ਓਕੇ ਜਮਾ ਹੈ।
ਬਿਲਕੁਲ ਸਾਫ ਆ ਜੀ। ਹਾਂਜੀ ਹਾਂਜੀ।
ਠੀਕ ਹੈ। ਅੱਛਾ ਵੀਰੇ, ਰੇਟ ਕੀ ਤੈਅ ਕੀਤਾ ਭਰਾ?
ਇਹ ਆਪਾਂ 1.25 ਕੀਤਾ ਇਹਦਾ ਜੀ।
1.25, ਉਹਦੇ ਵਿੱਚ ਮਾਣ ਤਾਣ ਖੁੱਲਾ ਕਰ ਦੇ।
ਹਾਂਜੀ, ਬਸ ਮਾਨ ਤਾਨ ਉਹ ਥੋੜਾ ਬਹੁਤ ਹੋਊ, ਕਿਉਂਕਿ ਇਹਦਾ ਇੱਕ ਇੱਕ ਦਸ ਲੱਗ ਚੁੱਕਿਆ ਜੀ।
ਠੀਕ ਆ ਵੀਰੇ, ਠੀਕ ਆ ਬਾਈ।
ਹਾਂਜੀ।
ਹਾਂ, ਮੈਂਹ ਵੀ ਵੱਡੀ ਆ, ਕੱਦ ਕੁੱਦ ਵਾਲੀ ਆ ਹਨਾ।
ਹਾਂਜੀ।
ਕੱਢੀ ਬਾਹਰ ਨੂੰ ਵੀਰੇ, ਤੋਰੀ ਭਰਾ ਨੂੰ ਬਣਾਇਆ, ਖੋਲੀ
ਓਕੇ।
ਜਾਂ ਬੰਨ ਦਿਓ ਅੰਦਰ ਹੀ, ਕੋਈ ਨਾ ਫਿਰ।
ਕੋਈ ਨਹੀਂ, ਅੰਦਰ ਲੈ ਜਾਓ।
ਹਾਂ ਲੈ ਵੀ ਮਿੱਤਰੋ, ਥੋੜਾ ਜਿਹਾ ਡਰਦੀ ਆ, ਓਪਰਾ ਕਰਦੀ ਆ ਮੈਂਹ, ਕਿਉਂਕਿ ਬਾਈ ਉਹਨਾਂ ਦੇ ਬਾਹਰ ਹਵੇਲੀ ਆ, ਕੋਈ ਆਉਂਦਾ ਜਾਂਦਾ ਨਹੀਂ, ਇਸ ਕਰਕੇ ਹੁੰਦਾ। ਜਿਹੜਾ ਪਸ਼ੂ ਦੇ ਜੀ ਮੱਥੇ ਲੱਗਦਾ ਰਵੇ ਉਹ ਪਸ਼ੂ ਘੱਟ ਡਰਦਾ ਹੁੰਦਾ।
ਹਾਂਜੀ।
ਅੰਗਾਂ ਦੀ ਮੈਂਹ ਸਾਫ ਸੁਥਰੀ ਆ ਕਰਮ ਵਾਲੀ, ਦੇਖੋ ਤੁਸੀਂ ਕਰਾਂ ਦੀ। ਤੇ ਲਈ ਬੰਨ ਦੇ, ਇੱਥੇ ਬੰਨ ਦਿਓ, ਕੋਈ ਨਾ।
ਬੰਦ।
ਮੱਲੇ ਵੇ ਭਾਂਡੇ ਵਾਲੀ। 1.25 ਜੋ ਮਾਨਤਾਨ ਬਾਈਆਂ ਦਾ ਵੀ ਕਰ ਦਿਆਂਗੇ। 1.10 ਇਹਦਾ ਲੱਗਿਆ ਹੋਇਆ ਮਿੱਤਰੋ, ਕਿਉਂਕਿ ਵੱਡੀ ਮੈਂਹ ਆ, ਬਾਡੀ ਬਣਤਰ ਵਾਲੀ, ਅੰਗਾਰ ਵਾਲੀ, ਲੇਵੇ ਭਾਂਡੇ ਵਾਲੀ। ਹਜੇ 5-4 ਦਿਨ ਇਹਨੇ ਕੱਢ ਜਾਣੇ ਆ, ਲੇਵਾ ਭਾਂਡਾ ਫਿਰ ਵੀ ਬਹੁਤ ਚੰਗਾ ਕਰਮ ਵਾਲੀ ਦਾ। ਅੱਛਾ ਵੀਰੇ ਵਰਿੰਦਰ ਬਾਈ, ਨੰਬਰ ਸਾਂਝਾ ਕਰੀ ਇੱਕ ਵਾਰੀ।
62390 80375।
62390 80375, 62390 80375।
80375, ਹਾਂਜੀ।
ਠੀਕ ਆ ਬਈ, ਇਸ ਨੰਬਰ ਤੇ ਗੱਲਬਾਤ ਕਰ ਲਿਓ। ਪਿੰਡ ਭਲੂਰਾ, ਜ਼ਿਲ੍ਹਾ ਮੋਗਾ।